ਜਦੋਂ ਮਾਰਨ ਤੇ ਆਉਂਦਾ ਤੇ ਵੱਡੇ ਵੱਡੇ ਦੇ ਚੱਕੇ ਜਾਮ ਕਰਾਉਂਦਾ।
ਹਾਂ, ਇਹ ਕਹਿੰਦੇ ਮੇਰੇ ਵੀਰੋ ਉਧਰਲੇ ਪਾਸੇ ਗੁਰੂ ਘਰ ਦੀ ਕਮੇਟੀ ਦੇ ਕਹਿੰਦੇ ਪ੍ਰਧਾਨ ਸਾਹਿਬ ਪੁੱਜੇ, ਵਿਸ਼ੇਸ਼ ਤੌਰ ਤੇ ਧੰਨਵਾਦ ਮੈਂ ਕਰਦਾ। ਐਨ ਓਵਰ ਸਮਾਪਨ ਹੋਈ ਸਾ, ਪੁੱਛ ਲੈ ਵੀ ਕਿੰਨੇ ਬਣ ਗਏ।
ਲੈ ਵੀ ਦੱਸੀ ਕਿਹੜਾ ਕਿੰਨੇ ਹੋ ਗਏ। ਮੇਰੇ ਹਿਸਾਬ ਨਾਲ ਮੁੰਡਾ ਵੀ ਥੋੜਾ ਡਿਸਟਰਬ ਹੋਈ ਜਾਂਦਾ ਬਾਈ, ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ, ਹੱਥ ਜੋੜ ਕੇ ਬੇਨਤੀ ਆ ਸਾਡੀ।
ਉਹ ਉਨੱਤੀ ਸਕੋਰ ਹੋ ਗਏ ਵੀਰੇ ਉਹ।
ਲੈ ਉਧਰਲੇ ਪਾਸੇ ਕਹਿੰਦੇ ਦੋ ਜਿਹੜੇ ਸੱਪ ਦੇ ਉਹਦੇ ਉਨੱਤੀ ਰਨ ਹੋ ਗਏ ਜੀ ਬਾਈ, ਵਾਹ। ਉਧਰਲੇ ਪਾਸੇ ਦੋ ਓਵਰ ਜਿਹੜੇ ਸਮਾਪਤ ਹੋ ਗਏ, ਉਨੱਤੀ ਰਨ। ਨਾਲ ਕਹਿੰਦੇ ਕਰਮਜੀਤ ਸਿੰਘ ਜੀ ਨਾਗਰਿਕ ਵੀ ਪੁੱਜੇ ਹੋਏ ਆ, ਧੰਨਵਾਦ ਕਰਦੇ ਆ। ਜਿੰਨੇ ਵੀ ਸ਼ਖਸੀਅਤਾਂ ਪੁੱਜੀਆਂ ਹੋਈਆਂ ਨੇ, ਜਿੰਨੇ ਵੀ ਕਹਿੰਦੇ ਮੱਤਰ ਮੰਡਲੀ ਪੁੱਜੀ ਆ, ਸਾਰਿਆਂ ਦਾ ਵੱਡਾ ਧੰਨਵਾਦ ਹੈ। ਮਾਤਾ ਸਾਹਿਬ ਕੌਰ ਪ੍ਰਬੰਧਕੀ ਕਮੇਟੀ ਕਹਿੰਦੇ ਕੋਲ ਵਾਲੇ ਪੁੱਜੇ ਆ, ਰੰਮੀ ਪ੍ਰਧਾਨ ਜੀ ਆ ਹੋਏ ਆ, ਸਾਰਿਆਂ ਦਾ ਬੜਾ ਧੰਨਵਾਦ ਹੈ।
ਹੁਣ ਉਨੱਤੀ ਸਕੋਰ ਹੋ ਗਏ ਮੇਰੇ ਵੀਰੋ, ਉਨੱਤੀ ਰਨ ਹੋ ਗਏ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਰੰਮੀ ਭਾਜੀ ਸਾਡੇ ਕੋਲ ਪੁੱਜੇ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਗੁਰੂ ਘਰ ਕੋਵਰੀ ਕਮੇਟੀ ਪੁੱਜੀ ਹੋਈ ਹੈ, ਸਾਰੇ ਵੀਰਾਂ ਦਾ ਧੰਨਵਾਦ ਹੈ। ਅੱਜ ਦੇ ਭੰਗੜੇ ਪੈ ਰਹੇ ਨੇ, ਭੰਗੜੇ ਪੈ ਰਹੇ ਨੇ, ਕਹਿੰਦੇ ਮੰਤੇਲੋ ਦੇ ਵਿੱਚ ਵੱਡਾ ਕੱਪ ਕਰਵਾਇਆ ਸਾਡੇ ਭਰਾਵਾਂ ਨੇ। ਐਨ ਕਹਿੰਦੇ ਗੱਲਾਂ ਜਿਹੜੀਆਂ ਸਿਰੇ ਲੱਗੀਆਂ ਹੋਈਆਂ। ਲਓ ਸਾਹਮਣੇ ਕਹਿੰਦੇ ਬਾਲ ਕਰ ਲਏ ਜੋ ਇਸ ਵੇਲੇ ਕਦੇ ਕਿਹੜਾ ਬਣੇਗਾ ਤੇ ਫੈਸਲੇ ਕਦੇ ਉਹਨੇ ਮੋਇਸਾ ਚੱਕ ਮੈਂ ਛੇੜ ਗਾਣੇ।
ਲਓ ਸਾਹਮਣੇ ਕਹਿੰਦੇ ਬਾਲ ਬਾਲ ਮੁੰਡਾ ਜਿਹੜਾ ਜੋਤ ਤਿਆਰ ਬਰ ਤਿਆਰ ਆ। ਲੈ ਵੀ ਸੁਲਤਾਨ ਬਾਈ ਜੋਤ ਆ ਮੁੰਡੇ ਨਾਲ।